ਤੇ ਆਏ ਹੋਏ ਸਾਰੇ ਸਾਥੀਓ, ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਇੱਕ ਧਾਰਮਿਕ ਗੀਤ ਪੇਸ਼ ਕਰ ਰਿਹਾ, ਸਾਕਾ ਸਰਹੰਦ। ਸਰਸਾ ਨਦੀ ਤੋਂ ਵਿਛੜ ਕੇ ਮਾਤਾ ਗੁਜਰੀ ਅਤੇ ਛੋਟੇ ਸਾਹਿਬਜ਼ਾਦੇ ਮੁਗਲ ਸਰਕਾਰ ਦੀ ਕੈਦ ਵਿੱਚ। ਸਾਕਾ ਸਰਹੰਦ। ਜ਼ੋਰਾਵਰ ਤੇ ਫਤਿਹ ਸਿੰਘ, ਦਸ਼ਮੇਸ਼ ਦੇ ਰਾਜ ਦੁਲਾਰੇ। ਦਾਦੀ ਆਪ ਬਿਠਾਵਨ ਤੁਰ ਪਈ, ਲਾੜੀ ਮੌਤ ਦੇ ਖਾਰੇ। ਕੈਦੋਂ ਵਤਨ ਛੁਡਾਇਆ ਜਿਸ ਨੇ, ਕੈਦ ਕਿਲੇ ਵਿੱਚ ਹੋਈ। ਅਰਸ਼ੋਂ ਲੈਣ ਫਰਿਸ਼ਤੇ ਆਏ, ਉਹਦੇ ਕਦਮਾਂ ਦੀ ਖੁਸ਼ਬੋਈ। ਠੰਡੇ ਬੁਰਜ ਵਿੱਚ ਬੈਠੀ ਦਾਦੀ ਪੋਤਿਆਂ ਨੂੰ ਧਰਮ ਹਿੱਤ ਕੁਰਬਾਨ ਹੋਣ ਲਈ ਤਕੀਦਾ ਕਰਦੀ ਹੈ। ਚਿਹਰੇ ਉੱਤੇ ਇਲਾਹੀ ਨੂਰ ਚਮਕ ਰਿਹਾ ਹੈ। ਗੰਭੀਰਤਾ ਦੀ ਇੱਕ ਤਸਵੀਰ ਬਣੀ ਹੋਈ ਹੈ। ਮਾਤਾ ਗੁਜਰੀ ਕੋਲ ਦੋ ਹੀਰੇ, ਪਏ ਲੈਣ ਨੂੰ ਫਿਰਨ ਬੇਪੀਰੇ। ਮਾਤਾ ਗੁਜਰੀ ਕੋਲ ਦੋ ਹੀਰੇ, ਪਏ ਖੋਹਣ ਨੂੰ ਫਿਰਨ ਬੇਪੀਰੇ। ਉਹਨੂੰ ਇਤਨਾ ਮਾਣ ਬਸ ਖਾਏ, ਲੱਗ ਦਾਗ ਨਾ ਧਰਮ ਨੂੰ ਜਾਏ, ਲੱਗ ਦਾਗ ਨਾ ਧਰਮ ਨੂੰ ਜਾਏ। ਮਾਤਾ ਸੀ ਮਹਾਨ, ਮਹਿਮਾ ਦਸੀਏ ਕੀ ਉਸ ਦੀ, ਵਾਰੀ ਵਾਰੀ ਲਾਲਾਂ ਦੀਆਂ ਪਿੱਠਾਂ ਨੂੰ ਪਲੋਸਦੀ। ਮਾਤਾ ਸੀ ਮਹਾਨ, ਮਹਿਮਾ ਦਸੀਏ ਕੀ ਉਸ ਦੀ, ਵਾਰੀ ਵਾਰੀ ਲਾਲਾਂ ਦੀਆਂ ਪਿੱਠਾਂ ਨੂੰ ਪਲੋਸਦੀ। ਕਦੇ ਵੇਖੇ ਛੋਟੜੇ ਨੂੰ, ਕਦੀ ਵੇਖੇ ਵੱਡੜੇ ਨੂੰ, ਕਦੀ ਵੇਖੇ ਛੋਟੜੇ ਨੂੰ, ਕਦੀ ਵੇਖੇ ਵੱਡੜੇ ਨੂੰ, ਮੁਖ ਚੁੰਮੇ ਤੇ ਇੰਜ ਫਰਮਾਏ, ਲੱਗ ਦਾਗ ਨਾ ਧਰਮ ਨੂੰ ਜਾਏ, ਲੱਗ ਦਾਗ ਨਾ ਧਰਮ ਨੂੰ ਜਾਏ। ਸੂਬੇ ਦੀ ਕਚਹਿਰੀ ਜਾ ਕੇ ਗੁਰੂ ਫਤਿਹ ਬੋਲਿਓ, ਡੋਲ ਜਾਏ ਸਮੇਰ ਸਾਰਾ ਤੁਸੀਂ ਨਾ ਜੇ ਡੋਲਿਓ। ਦਾਦੇ ਵਾਂਗੂ ਝੱਲਿਓ ਤਸੀਹੇ ਜਿੰਦ ਜਾਨ ਉੱਤੇ, ਦਾਦੇ ਵਾਂਗੂ ਝੱਲਿਓ ਤਸੀਹੇ ਜਿੰਦ ਜਾਨ ਉੱਤੇ।
ਦਾਦਾ ਜਾਂਦਿਆਂ ਨੂੰ ਗਲ ਨਾਲ ਲਾਏ, ਲੱਗ ਦਾਗ ਨਾ ਧਰਮ ਨੂੰ ਜਾਏ, ਲੱਗ ਦਾਗ ਨਾ ਧਰਮ ਨੂੰ ਜਾਏ। ਪਹਿਲਾਂ ਸੀ ਸ਼ਹੀਦ ਹੋਏ, ਜੀਤ ਤੇ ਜੁਝਾਰ ਹੋਏ, ਆਪਣੇ ਧਰਮ ਉੱਤੋਂ ਹੱਸ ਕੇ ਨਿਸਾਰ ਹੋਏ। ਇਹ ਵੀ ਮੇਰੇ ਲਾਲ ਦੀ ਨਿਸ਼ਾਨੀ ਇੱਕ ਆਖਰੀ ਸੀ, ਇਹ ਵੀ ਮੇਰੇ ਲਾਲ ਦੀ ਨਿਸ਼ਾਨੀ ਇੱਕ ਆਖਰੀ ਸੀ। ਹੋਣਾ ਇਹਨਾਂ ਨੇ ਵੀ ਕੱਲ ਨੂੰ ਪਰਾਏ, ਲੱਗ ਦਾਗ ਨਾ ਧਰਮ ਨੂੰ ਜਾਏ, ਲੱਗ ਦਾਗ ਨਾ ਧਰਮ ਨੂੰ ਜਾਏ। ਸੁਬਹ ਹੋਈ, ਲਾਲਾਂ ਨੂੰ ਜਲਾਦ ਲੈਣ ਆ ਗਿਆ, ਸਾਰੀ ਸਰਹੰਦ ਤੇ ਹਨੇਰਾ ਜਿਹਾ ਛਾ ਗਿਆ। ਮਾਤਾ ਜੀ ਦੇ ਚਿਹਰੇ ਤੇ ਇਲਾਹੀ ਨੂਰ ਜਾਪਦਾ ਸੀ, ਮਾਤਾ ਜੀ ਦੇ ਚਿਹਰੇ ਤੇ ਇਲਾਹੀ ਨੂਰ ਜਾਪਦਾ ਸੀ। ਦਾਦਾ ਜਾਂਦਿਆਂ ਨੂੰ ਗਲ ਨਾਲ ਲਾਏ, ਲੱਗ ਦਾਗ ਨਾ ਧਰਮ ਨੂੰ ਜਾਏ, ਲੱਗ ਦਾਗ ਨਾ ਧਰਮ ਨੂੰ ਜਾਏ।
ਵਾਹਿਗੁਰੂ ਜੀ।
ਸੱਚਮੁੱਚ ਹੀ ਸਾਕਾ ਸਨਮਾਨ, ਕਿਉਂਕਿ ਇਹਨਾਂ ਲਾਲਾਂ ਵਰਗੀ ਨਾ ਕੋਈ ਕੁਰਬਾਨੀ ਕਰ ਸਕਦਾ, ਨਾ ਕਿਸੇ ਨੇ ਕਰੀ ਹੈ ਤੇ ਨਾ ਹੀ ਕੋਈ ਕਰੇਗਾ। ਬਿਲਕੁਲ ਬਹੁਤ ਹੀ ਲਾਸਾਨੀ ਸ਼ਹਾਦਤ ਬਹੁਤ।